ਹਾਂਜੀ ਵੀਰ, ਸੇਲ ਵਾਸਤੇ ਆਇਆ ਆਪਣੇ ਕੋਲੇ ਤਿੰਨ ਟਰੈਕਟਰ ਆ। ਸਵਰਾਜ ਆ 735 ਐਫ ਈ, ਦੂਜਾ ਹੈਗਾ Mahindra ਅਰਜਨ 605 ਨੋਵੋ ਆ ਤੇ ਇੱਕ Mahindra 575 DI ਆ। ਆਪਣੇ ਇਸ ਨੰਬਰ ਤੇ 4 ਤੋਂ 5 ਫੋਟੋਆਂ ਭੇਜ ਕੇ ਤੁਸੀਂ ਕਿਸੇ ਵੀ ਸਾਧਨ ਦੀ ਐਡ ਕਰਾ ਸਕਦੇ ਹੋ YouTube ਤੇ। ਗੱਲ ਕਰਦੇ ਹਾਂ ਸਵਰਾਜ 735, ਰੰਗ ਪੇਂਟ ਦਾ ਪੂਰਾ ਸਾਫ਼ ਹੈ ਜੀ ਟਰੈਕਟਰ ਤੇ ਟਰੈਕਟਰ ਕਿਤੋਂ ਕੋਈ ਲੀਕੇਜ ਨਹੀਂ ਜੀ, ਪੂਰੀ ਸਾਫ਼ ਕੰਡੀਸ਼ਨ ਆ। ਇੰਜਨ, ਗੇਅਰ, ਲਿਫਟ ਪੰਪ ਦਾ ਟਰੈਕਟਰ ਜਮਾ ਓਕੇ ਪਿਆ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ 'ਚ। ਗੱਲ ਕਰੀਏ ਟਾਇਰਾਂ ਦੀ, 90 95 ਪੈਸੇ ਟਾਇਰ ਪਏ ਟਰੈਕਟਰ ਦੇ, ਬਾਕੀ ਆਲ ਓਰੀਜਨਲ ਟਰੈਕਟਰ ਹੈ ਜੀ। ਟਰੈਕਟਰ ਮਾਡਲ ਹੈਗਾ ਜੀ 1990 ਤੇ ਮਾਲਕ ਵੀਰਾਂ ਨੇ ਰੇਟ ਰੱਖਿਆ ਜੀ 1,30,000 ਰੁਪਏ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਖਰੀਦਣ ਸਮੇਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਜੀ ਬਰਨਾਲਾ, ਪੰਜਾਬ। ਅੱਗੇ ਆ ਜਾਂਦਾ ਜੀ Mahindra arjun 605 DI Novo tractor ਹੈ ਜੀ, ਬ੍ਰਾਂਡ ਨਿਊ ਕੰਡੀਸ਼ਨ ਪਈ ਹੈ, ਦੇਖ ਸਕਦੇ ਹੋ ਤੁਸੀਂ, ਪੂਰਾ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ ਜੀ। ਤੇ ਟਰੈਕਟਰ ਜੀ ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, 3 ਸਪੀਡ ਆ ਟਰੈਕਟਰ ਤੇ ਪੰਜਾਬ ਨੰਬਰ ਆ ਤੇ ਫਸਟ ਓਨਰ ਆ ਜੀ ਟਰੈਕਟਰ, ਪਹਿਲੇ ਨਾਮ ਆ ਟਰੈਕਟਰ। ਟਰੈਕਟਰ ਬਹੁਤ ਘੱਟ ਚੱਲਿਆ ਹੋਇਆ ਜੀ, ਕੁੱਲ 210 ਘੰਟੇ ਚੱਲਿਆ ਹੋਇਆ ਟਰੈਕਟਰ ਆ, 60 ਹਾਰਸ ਪਾਵਰ ਆ ਟਰੈਕਟਰ। ਗੱਲ ਕਰੀਏ ਜੀ ਮਾਡਲ ਦੀ, 2022 ਮਾਡਲ ਆ, RC 23 ਦੀ ਆ, ਬਾਕੀ ਆਲ ਓਰੀਜਨਲ ਟਰੈਕਟਰ ਆ ਜੀ। ਤੇ ਮਾਲਕ ਵੀਰਾਂ ਨੇ ਰੇਟ ਰੱਖਿਆ ਜੀ 8,25,000 ਰੁਪਈਆ, ਜੋ ਕਿ ਮੌਕੇ ਤੇ ਥੋੜ੍ਹਾ ਬਹੁਤ ਲੈਸ ਹੋ ਜਾਊਗਾ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਖਰੀਦਣ ਸਮੇਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਮੋਗਾ, ਪੰਜਾਬ। ਅੱਗੇ ਆ ਜਾਂਦਾ Mahindra 575 DI tractor, engine gear ਦਾ ਜਮਾ ਓਕੇ ਪਿਆ, ਕੋਈ ਕਮੀ ਪੇਸ਼ੀ ਨਹੀਂ, ਰੰਗ ਪੇਂਟ ਦਾ ਪੂਰਾ ਸਾਫ਼ ਹੈ ਜੀ ਟਰੈਕਟਰ, ਕਿਤੋਂ ਕੋਈ ਲੀਕੇਜ ਨਹੀਂ। ਤੇ ਟਰੈਕਟਰ ਮਾਡਲ ਹੈਗਾ ਜੀ 1996। ਗੱਲ ਕਰੀਏ ਟਾਇਰਾਂ ਦੀ, 45 ਪੈਸੇ ਟਾਇਰ ਪਏ ਟਰੈਕਟਰ ਦੇ। ਤੇ ਮਾਲਕ ਵੀਰਾਂ ਨੇ ਡਿਮਾਂਡ ਰੱਖੀ ਜੀ 1,15,000 ਰੁਪਈਆ, 1,10,000 ਰੁਪਈਆ ਫਿਕਸ ਰੇਟ ਆ। ਬਾਕੀ ਮਾਲਕ ਵੀਰਾਂ ਦਾ ਵੀਡੀਓ ਥੱਲੇ ਡਿਸਕ੍ਰਿਪਸ਼ਨ 'ਚ ਨੰਬਰ ਹੈਗਾ, ਕਾਲ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਖਰੀਦਣ ਸਮੇਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਏਰੀਆ ਹੈਗਾ ਜਲਾਲਾਬਾਦ, ਪੰਜਾਬ। ਆਪਣੀ ਵੀਡੀਓ ਵਧੀਆ ਲੱਗੀ, ਲਾਈਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।